ਮਾਈ ਇੱਕ ਹੰਸਾਲੀ ਆਉਂਦੀ ਸੀ। ਉਹ ਸਾਧ ਸੰਗਤ ਤੁਸੀਂ ਹੈਰਾਨ ਹੋਵੋਗੇ, ਸੇਵਾ ਕਰਨ ਤਾਂ ਨਹੀਂ ਸੀ ਆਉਂਦੀ। ਉਹਨੂੰ ਕੋਈ ਬਹੁਤ ਤਕੜੇ ਜ਼ਿਮੀਂਦਾਰ ਨੇ ਉਹ ਮਾਈਆਂ ਨੇ ਨਾਲ ਲਿਆਉਣਾ, ਕਿਉਂਕਿ ਉਹ ਉਹਨਾਂ ਦੇ ਘਰ ਨੌਕਰ ਲੱਗੀ ਹੋਈ ਸੀ। ਤਾਂ ਬਹੁਤ ਗਰੀਬ ਘਰੋਂ ਉਹਨੇ ਉਹਨਾਂ ਦੇ ਭਾਂਡੇ ਬਰਤਨ ਮਾਂਜਣੇ, ਘਰ ਵਿੱਚ ਝਾੜੂ ਪੋਚਾ ਕਰਨਾ, ਕੱਪੜੇ ਧੋਣੇ। ਤਾਂ ਫਿਰ ਉਹ ਸਰਦਾਰਨੀਆਂ ਨੇ ਉਹ ਨੌਕਰਾਣੀ ਨੂੰ ਨਾਲ ਲੈ ਆਉਣਾ, ਕਹਿਣਾ ਐਤਵਾਰ ਅਸੀਂ ਹੰਸਾਲੀ ਜਾਈਦਾ, ਭਜਨੋਂ ਤੂੰ ਵੀ ਨਾਲ ਚੱਲਿਆ ਕਰ। ਉਹ ਉਹਨਾਂ ਦੇ ਬੈਗ ਵਿਚਾਰੀ ਚੁੱਕ ਲੈਂਦੀ ਸੀ, ਪਰਸ ਫੜ ਲੈਣਾ, ਜਦੋਂ ਉੱਥੋਂ ਸਮਾਪਤੀ ਕਰਕੇ ਆਉਣੀ ਤਾਂ ਝੋਲਾ ਉਹਦੇ ਕੋਲ ਫੜਾ ਦੇਣਾ ਪ੍ਰਸ਼ਾਦਿਆਂ ਵਾਲਾ। ਇੱਦਾਂ ਸਾਧ ਸੰਗਤ ਤੋਂ ਨੌਕਰਾਣੀ ਵਿਚਾਰੀ ਕਈ ਸਾਲਾਂ ਤੋਂ ਆ ਰਹੀ ਸੀ। ਆਪਣੀਆਂ ਸਰਦਾਰਨੀਆਂ ਦੇ ਨਾਲ ਉਹਨੇ ਕਈ ਸਾਲਾਂ ਤੋਂ ਆਉਣਾ, ਉਹਨਾਂ ਦੇ ਪਰਸ ਬੈਗ ਚੁੱਕ ਲੈਣੇ, ਰੋਟੀਆਂ ਵਾਲੇ ਖੀਰ ਵਾਲੇ ਉਹ ਡੋਲੂ ਪਕੜ ਲੈਣੇ ਦੁੱਧ ਵਾਲੇ, ਉਹ ਨੌਕਰ ਜੋ ਰੱਖੀ ਹੋਈ ਸੀ। ਕਈਆਂ ਸਾਲਾਂ ਬਾਅਦ ਉਹਦੀ ਤਕਦੀਰ ਬਦਲ ਗਈ। ਰੋਜ਼ ਸੰਗਤ ਵਿੱਚ ਆਉਣ ਨਾਲ ਆਉਂਦੀ ਇਸੇ ਲਈ ਸੀ, ਸਰਦਾਰਾਂ ਦੇ ਘਰੋਂ ਮੈਨੂੰ ਚੰਗਾ ਖਾਣ ਨੂੰ ਮਿਲ ਜਾਂਦਾ, ਪੁਰਾਣੇ ਸੂਟ ਸਰਦਾਰਨੀਆਂ ਮੈਨੂੰ ਪਹਿਨਣ ਨੂੰ ਦੇ ਦਿੰਦੀਆਂ ਨੇ, ਮੇਰੇ ਬੱਚੇ ਧੀਆਂ ਨੋਹਾਂ ਉਹ ਪਾ ਲੈਂਦੀ, ਨਾਲੇ ਪੈਸੇ ਮਿਲ ਜਾਂਦੇ ਨੇ। ਆਉਂਦੀ ਤਾਂ ਵਿਚਾਰੀ ਇਸ ਕਰਕੇ ਸੀ, ਪਰ ਆਉਂਦੀ ਤਾਂ ਗੁਰੂ ਦੇ ਦਰ ਤੇ ਸੀ ਨਾ, ਭਾਂਡੇ ਤਾਂ ਸੰਗਤ ਦੇ ਮਾਂਜ ਰਹੀ ਸੀ। ਐਤਵਾਰ ਦੀ ਐਤਵਾਰ ਬਰਤਨ ਸੰਗਤ ਦੇ ਮਾਂਜਣੇ, ਸੇਵਾ ਕਰਨੀ। ਤੇ ਸਾਧ ਸੰਗਤ ਜਿਹੜੀਆਂ ਉਹ ਅਮੀਰ ਮਾਈਆਂ ਆਉਂਦੀਆਂ ਸੀ, ਉਹਨੀ ਦਾਲ ਵਾਲੇ ਬਰਤਨ ਕਿੱਥੋਂ ਮਾਂਜਣੇ, ਸੂਟਾਂ ਤੇ ਪੈ ਜਾਣਗੇ। ਤੇ ਜਿਹੜੀ ਹੁਣ ਹੈ ਵਿਚਾਰੀ ਗਰੀਬ, ਉਹਦਾ ਕੰਮ ਹੀ ਭਾਂਡੇ ਮਾਂਜਣੇ, ਉਹਨੇ ਬੜਾ ਚਿੱਤ ਲਾ ਕੇ ਸੇਵਾ ਕਰਨੀ। 5-6 ਸਾਲ ਉਹ ਸਰਦਾਰਾਂ ਦੇ ਨਾਲ ਸਰਦਾਰਨੀਆਂ ਨਾਲ ਆਉਂਦੀ ਰਹੀ, ਤਕਦੀਰ ਬਦਲ ਗਈ। ਅੱਜ ਜਦੋਂ ਉਹ ਮਾਈ ਬਰਤਨ ਮਾਂਜ ਕੇ ਸਮਾਪਤੀ ਹੋਈ ਦੀਵਾਨ ਦੀ ਚੱਲਣੀ ਸੀ ਤੇ ਉਧਰੋਂ ਮਹਾਂਪੁਰਸ਼ ਆ ਗਏ। ਉਹਦੇ ਮਨ 'ਚ ਵੀ ਫੁਰਨਾ ਆ ਗਿਆ, ਕਹਿੰਦੀ ਜੇ ਐਡੇ ਐਡੇ ਮੇਰੇ ਸਰਦਾਰ ਇਹਨਾਂ ਦੇ ਚਰਨਾਂ ਝੁਕਦੇ ਨੇ, ਮੈਂ ਆਪਣੇ ਸਰਦਾਰਾਂ ਦੇ ਘਰ ਸੇਵਾ ਕਰਨੀ ਹੈ, ਬਰਤਨ ਮਾਂਜਦੀ ਹੈ, ਕੱਪੜੇ ਧੋਨੀ ਹੈ, ਮੈਨੂੰ ਪੈਸੇ ਮਿਲਦੇ ਨੇ, ਪੁਰਾਣੇ ਕੱਪੜੇ ਸਰਦਾਰਨੀਆਂ ਪਹਿਨਣ ਨੂੰ ਦੇ ਦਿੰਦੀਆਂ ਨੇ, ਤੇ ਮੇਰੇ ਸਰਦਾਰ ਸਰਦਾਰਨੀਆਂ ਇਹਨਾਂ ਮਹਾਂਪੁਰਸ਼ਾਂ ਕੋਲ ਸੇਵਾ ਕਰਦੇ ਹੋਵੇ ਨਾ, ਮੈਂ ਵੀ ਇਹਨਾਂ ਕੋਲ ਅਰਦਾਸ ਕਰਕੇ ਵੇਖਾਂ। ਹੱਥ ਜੋੜ ਕੇ ਉਹ ਵੀ ਅੱਗੇ ਹੋ ਗਈ। ਤਾਂ ਉਹ ਮਹਾਂਪੁਰਸ਼ ਕਹਿੰਦੇ, ਹਾਂ ਬੀਬਾ ਤੂੰ ਦੱਸ। ਕਹਿੰਦੇ ਬੀਬੀ ਤੂੰ ਦੱਸ। ਕਹਿੰਦੀ ਜੀ ਘਰ 'ਚ ਗਰੀਬੀ ਬਹੁਤ ਹੈ, ਘਰ 'ਚ ਗਰੀਬੀ ਬਹੁਤ ਹੈ, ਸਾਰੀ ਉਮਰ ਭਾਂਡੇ ਮਾਂਜਦਿਆਂ ਲੰਘ ਗਈ ਹੈ, ਸਾਰੀ ਉਮਰ ਕੱਪੜੇ ਧੋਂਦਿਆਂ ਲੰਘ ਗਈ ਹੈ, ਘਰ ਵਿੱਚ ਗਰੀਬੀ ਬਹੁਤ ਹੈ। ਸਾਡੇ ਤਾਂ ਘਰ ਗਲੀ ਵੱਲ ਦੇ ਪਾਸੇ ਕੋਈ ਚੀਜ਼ਾਂ ਵੇਚਣ ਵਾਲਾ ਭਾਈ ਵੀ ਨਹੀਂ ਆਉਂਦਾ, ਕਹਿੰਦੀ ਕਿਹੜਾ ਲੈਣਾ, ਇਹ ਤਾਂ ਲੋਕਾਂ ਦੇ ਪੁਰਾਣੇ ਹੀ ਪਾਉਂਦੇ ਨੇ। ਕਹਿੰਦੀ ਜੀ ਧੌਲੇ ਆ ਗਏ, ਮੈਂ ਜਿਨ੍ਹਾਂ ਦੇ ਘਰ ਕੰਮ ਕਰਦੀ ਉਹਨਾਂ ਦੇ ਸੂਟ ਹੰਢਾਉਂਦਿਆਂ ਬੁੱਢੀ ਹੋ ਗਈ ਐ, ਕਦੇ ਆਪ ਖਰੀਦ ਕੇ ਹੀ ਨਹੀਂ ਵੇਖਿਆ। ਨਾਲੇ ਰੋ ਪਈ। ਤੇ ਮਹਾਂਪੁਰਸ਼ਾਂ ਨੇ ਐਸੀ ਤਕਦੀਰ ਬਦਲ ਦਿੱਤੀ। ਉਦਣ ਖੜਿਆਂ ਖਲੋਤਿਆਂ ਉਹ ਮਹਾਂਪੁਰਸ਼ਾਂ ਕਿਹਾ, ਕਹਿੰਦੇ ਆਪਣੇ ਸੇਵਾਦਾਰ ਨੂੰ, ਕਹਿੰਦੇ ਮੱਖਣ ਉਹ ਕੁੱਤਾ ਚੁੱਕ ਕੇ ਲਿਆ। ਨਿੱਕਾ ਜਿਹਾ ਕੁੱਤਾ ਸੀ, ਬਿਲਕੁਲ ਛੋਟਾ ਜਿਹਾ। ਤਾਂ ਉਹ ਮਾਈ ਨੂੰ ਕੁੱਤਾ ਦੇ ਦਿੱਤਾ, ਕਹਿੰਦੇ ਇਹਨੂੰ ਲੈ ਜਾ, ਰੋਟੀ ਪਾਇਆ ਕਰ ਘਰ। ਕਹਿੰਦੇ ਆਪੇ ਗੁਰੂ ਨਾਨਕ ਨੇ ਤਕਦੀਰ ਬਦਲ ਦੇਣੀ, ਆਪੇ ਗੁਰੂ ਨਾਨਕ ਨੇ ਭਲੀ। ਸਾਧ ਸੰਗਤ ਤੋਂ ਮਾਈ ਇਮਾਨਦਾਰੀ ਨਾਲ ਛੋਟਾ ਜਿਹਾ ਕੁੱਤਾ ਲੈ ਗਈ। ਉਹਨੇ ਘਰਦਿਆਂ ਨੂੰ ਕਿਹਾ ਰੋਟੀ ਪਾਓ, ਨਿੱਕੇ ਜਿਹੇ ਕੁੱਤੇ ਨੂੰ ਦੁੱਧ ਰੋਟੀ ਪਾਉਂਦੇ ਰਹੇ। 2 ਕੁ ਸਾਲਾਂ ਬਾਅਦ ਉਹਦੇ ਬੇਟੇ ਦਾ ਕਿਸੇ ਰਿਸ਼ਤੇਦਾਰੀ ਚੋਂ ਬੰਦੇ ਨੇ ਕਿਹਾ ਦੁਬਈ ਦਾ ਕੰਮ ਖੁੱਲ੍ਹਿਆ, ਭੇਜ ਨਾ ਦਈਏ। ਉਹ ਕਹਿੰਦੇ ਪੈਸੇ ਹੈ ਨਹੀਂ। ਉਹ ਕਹਿੰਦੇ ਪੈਸੇ ਅਸੀਂ ਲਾ ਦਾਂਗੇ। ਉਹਦਾ ਲੜਕਾ ਦੁਬਈ ਚਲਾ ਗਿਆ। ਸਾਧ ਸੰਗਤ ਉੱਥੇ ਜਾ ਕੇ ਚੰਗੇ ਸੱਜਣ ਮਿਲੇ, ਟਰਾਲੇ ਦਾ ਉਹਨੇ ਲਾਇਸੈਂਸ ਬਣਾ ਲਿਆ, ਟਰਾਲਾ ਚਲਾਉਂਦਾ, ਇੱਧਰ ਪੈਸੇ ਇੰਨੇ ਆਏ, 7-8 ਸਾਲਾਂ ਵਿੱਚ ਕੋਠੀਆਂ ਖੜੀਆਂ ਕਰ ਦਿੱਤੀਆਂ। ਹੁਣ ਉਹ ਮਾਈ ਦਾ ਪੋਤਰਾ ਵੀ ਆਈਲੈਟਸ ਕਰਕੇ ਕੈਨੇਡਾ ਪਹੁੰਚ ਗਿਆ। ਸਾਧ ਸੰਗਤ ਤਕਦੀਰਾਂ ਬਦਲ ਜਾਂਦੀਆਂ ਨੇ, ਕੋਈ ਸੇਵਾ ਕਰਕੇ ਵੇਖੇ। ਸਰਦਾਰਾਂ ਦੇ ਘਰ ਭਾਂਡੇ ਮਾਂਜੇ, ਕੱਪੜੇ ਧੋਤੇ, ਸਾਲਾਂ ਦੇ ਸਾਲ ਲੰਘ ਗਏ, ਸਿਵਾਏ ਪੁਰਾਣੇ ਕੱਪੜਿਆਂ ਤੇ ਚੰਦ ਪੈਸਿਆਂ ਤੋਂ ਬਗੈਰ ਕੁਝ ਨਹੀਂ ਮਿਲਿਆ। ਉਹ ਸਰਦਾਰਨੀਆਂ ਕਰਕੇ ਕਿਤੇ ਐਤਵਾਰ ਦੀ ਸੰਗਤ ਮਿਲ ਗਈ, ਗੁਰੂ ਦੇ ਦਰ ਤੇ ਭਾਂਡੇ ਮਾਂਜੇ ਤੇ ਅੱਜ ਸਾਰਾ ਕੁਝ ਮਿਲ ਗਿਆ। ਸਾਧ ਸੰਗਤ ਹੁਣ ਉਹ ਬਜ਼ੁਰਗ ਤਾਂ ਹੋ ਗਈ ਹੈ, ਪਰ ਮਾਈ ਹੁਣ ਉਹ ਕਾਰ ਵਿੱਚ ਆਉਂਦੀ ਹੈ ਹੰਸਾਲੀ ਜਦੋਂ ਮੱਥਾ ਟੇਕਣ ਆਉਂਦੀ, ਕਾਰ ਵਿੱਚ ਆਉਂਦੀ ਹੁਣ ਮੱਥਾ ਟੇਕਣ, ਜਿਉਂਦੀ ਹੈ। ਕਹਿਣ ਤੋਂ ਭਾਵ ਇਹ ਗੁਰੂ ਦੀ ਨਦਰ ਕਿਰਪਾ, ਗੁਰੂ ਦੇ ਦਰ ਤੇ ਕੀਤੀ ਸੇਵਾ ਤਕਦੀਰ ਬਦਲ ਦਿੰਦੀ ਹੈ। ਇਸ ਲਈ ਸਤਿਗੁਰ ਦੇ ਚਰਨਾਂ 'ਚ ਸੇਵਾ ਕਰੋ। ਇਹ ਜੀਵਨ ਜਨਮ ਲੇਖੇ ਵਿੱਚ ਲੱਗੇ।